ਮੰਤਰੀ ਸਾਹਿਬ ਆਏ ਨੇ, ਇੱਕ ਤਾਂ ਪਸ਼ੂਆਂ ਦੀ ਫੀਡ ਲੈ ਕੇ ਆਏ ਆ ਦੋਨਾਂ ਪਿੰਡਾਂ ਲਈ, ਠੀਕ ਹੈ ਜੀ। ਤੀਜਾ ਰੋਲਾ ਚ, ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਇੱਕ ਮਿੰਟ ਪਹਿਲਾਂ ਸੁਣ ਲਓ ਯਾਰ।
ਅੱਛਾ, ਫੀਡ ਲੈ ਕੇ ਆਏ ਆ, ਤੁਹਾਡੀ ਜਿਹੜੀ ਡਿਮਾਂਡ ਸੀ ਪਸ਼ੂਆਂ ਦੀ ਫੀਡ ਚਾਹੀਦੀ ਹੈ। ਤੇਜਾ ਰੇਲਾ ਚੱਕ ਰੇਲਾ ਲਈ ਫੀਡ ਆਈ ਹੈ, ਉਹ ਪਿੱਛੇ ਟਰੱਕ ਖੜਾ ਹੈ ਜਿਹੜਾ ਆਪਣਾ ਟਰੈਕਟਰ ਟਰਾਲੀ। ਉਸ ਤੋਂ ਬਾਅਦ ਸਵੇਰੇ ਤੁਹਾਡੇ ਕੋਲ ਰਾਸ਼ਨ ਆ ਜਾਏਗਾ, ਠੀਕ ਹੈ ਜੀ। ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਵੀ ਤੁਸੀਂ ਜੇ ਕੋਈ ਸਾਨੂੰ ਦੱਸ ਦਿਓ, ਉਹ ਵੀ ਆ ਜਾਏਗਾ।
ਚਾਰੇ ਦਾ ਕਰਵਾ ਦਿੰਦੇ, ਪਹਿਲਾਂ ਤਾਂ ਲੈ ਕੇ ਆਂਦੇ ਰਹੇ ਹਾਂ, ਬਸ ਦੋ ਕੁ ਦਿਨ।
ਚਾਰੇ ਦਾ ਪਤਾ ਕੀ ਗੱਲ ਹੈ, ਬਾਰਿਸ਼ਾਂ ਬਹੁਤ ਪੈ ਰਹੀਆਂ ਨੇ, ਇੱਕ ਮਿਲ ਨਹੀਂ ਰਿਹਾ, ਉਹਦੀ ਜਗ੍ਹਾ ਆਪਾਂ ਫੀਡ ਦੇ ਰਹੇ ਹਾਂ। ਹਾਂ, ਨਹੀਂ ਤਾਂ ਚਾਰਾ ਪਹਿਲਾਂ ਮਿਲਦਾ ਰਿਹਾ, ਭੇਜਦੇ ਰਹੇ ਹਾਂ ਜੀ ਆਪਾਂ, ਤੇ ਹੁਣ ਜਿਹੜੀ ਫੀਡ ਹੈ ਉਹ ਆਊਗੀ। ਹਾਂ, ਠੀਕ ਹੈ ਜੀ।
ਨਹੀਂ, ਬੱਚੇ ਕਿੰਨੇ ਕੁ ਹੈਗੇ ਅੰਦਰ?
ਨਹੀਂ, ਫੀਡ ਆ ਗਈ।
ਬੱਚੇ ਹੈ ਬੱਚੇ
ਕੁਝ ਕੇ ਬਾਹਰ ਕੱਢੇ ਨੇ, ਕੁਝ ਅੰਦਰ ਕਰੇ।
ਹਜੇ ਹੈਗੇ ਆ ਬੱਚੇ? ਅੱਛਾ।
ਕਰਵਾ ਰਹੇ ਅੱਜ, ਜਿਵੇਂ ਅੱਜ ਪਤਾ ਚੱਲਿਆ ਪਾਣੀ ਹੋਰ ਆ ਰਿਹਾ, ਉਹਨਾਂ ਨੂੰ
ਹਾਂ, ਬੱਚਿਆਂ ਦਾ ਤਾਂ ਜ਼ਰੂਰੀ ਹੈ।
ਬਾਹਰ ਕਰਵਾ ਰਹੇ।
ਅੱਛਾ ਅੱਛਾ, ਤੇ ਲੇਡੀਜ਼?
ਲੇਡੀਜ਼ ਵੀ, ਉਹਨਾਂ ਨੂੰ ਵੀ ਬੋਲ ਦਿੱਤਾ ਗਿਆ ਵੀ ਸ਼ਾਮ ਤੱਕ ਤੁਸੀਂ ਹੌਲੀ ਹੌਲੀ ਕਰਕੇ ਸਾਰਿਆਂ ਨੂੰ ਕਰੀ।
ਅੱਛਾ।
ਢਾਣੀਆਂ ਵਾਲੇ ਅਸੀਂ ਪਿੰਡਾਂ 'ਚ ਕਰਤੇ ਜੀ।
ਟਾਹਣੀਆਂ ਜਿਹੜੇ ਖੇਤਾਂ 'ਚ ਰਹਿੰਦੇ ਨੇ ਨਾ ਜੀ, ਉਹ ਆ ਗਏ।
ਹਾਂ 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 ਚਲੋ, ਮ, ਸਾਡੀ ਤਾਂ ਇਹ ਫਰਿਆਦ ਆ ਵੀ ਤੁਸੀਂ ਇੱਕ ਵਾਰੀ ਬਾਹਰ ਆ ਜਾਓ, ਕਿਉਂਕਿ ਬਾਅਦ ਚ ਕੋਈ ਪ੍ਰੋਬਲਮ।
ਹੋਰ ਕੋਈ ਗੱਲ ਕਰਨਾ ਚਾਹੋ ਤੁਸੀਂ ਕਰ
ਮੰਤਰੀ ਸਾਹਿਬ, ਇੱਕ ਨਿੱਕੀ ਜਿਹੀ ਰਿਕੁਐਸਟ ਹੈ।
ਦੱਸੋ ਦੱਸੋ।
ਪਿਛਲੀ ਵਾਰੀ ਸਾਨੂੰ ਪੰਜ ਏਕੜ ਦੇ ਵੇ- ਮੁਆਵਜ਼ਾ ਮਿਲਿਆ ਸੀਗਾ ਜੀ।
ਅੱਛਾ।
ਹੁਣ ਜਿੰਦੀ ਅਹ, ਮੈਡਮ ਜੀ ਪਈ ਅਹ, ਪੰਜਾਹ ਕਿੱਲਾ ਪੈਲੀ ਏ, ਉਹਨੇ ਪੰਤਾਲੀ ਕਿੱਲਿਆਂ ਤੇ ਕੀ ਖਰਚਾ ਨਹੀਂ ਕੀਤਾ ਜੀ?
ਹੂੰ ਹੂੰ
ਪੰਤਾਲੀ ਕਿੱਲਿਆਂ ਦਾ ਨਾਲ ਉਹ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੈ ਕਿ ਉਹਨੂੰ ਹਰੇਕ ਵਾਰੀ ਇਹ ਹਾਂਜੀ ਹਾਂਜੀ, ਪੰਜ ਏਕੜ ਤੱਕ ਹੀ ਮਿਲਿਆ ਜੀ।
ਫਿਕਸ ਇੱਕੋ ਜਿਹਾ ਮਿਲਿਆ ਹੋਣਾ ਸਾਰਿਆਂ ਨੂੰ। ਅੱਛਾ, ਜਿਹਦੀ ਵੱਧ ਪੈਲੀ ਆ ਉਹਨੂੰ ਉਹਦੇ ਹਿਸਾਬ ਨਾਲ ਹੋਣਾ ਚਾਹੀਦਾ।
ਸਤਾਰਾਂ ਕਿੱਲਿਆਂ ਤੱਕ ਤਾਂ ਹੈਗਾ ਹੀ ਹੈ ਵੀ ਰੱਖ ਹੀ ਸਕਦਾ ਹੈ।
ਹੂੰ ਹੂੰ
ਇਹ ਇੱਕ ਨਿੱਕੀ ਜਿਹੀ ਰਿਕੁਐਸਟ ਹੈ।
ਕੋਈ ਨਹੀਂ, ਆਪਾਂ ਗੱਲ ਕਰ ਲੈਂਦੇ ਹਾਂ।
ਕੀਤੀ ਹੈ ਗਰਦਾਰੀ?
ਹਾਲੇ ਬਾਅਦ ਚ ਕਰਨਗੇ, ਬਾਅਦ ਚ।
ਇਹਦੇ
ਚਲੋ, ਮੇਰੇ ਮੇਰੀ ਬੇਨਤੀ ਇਹ ਆ ਵੀ ਇੱਕ ਵਾਰੀ ਤੁਸੀਂ ਲੇਡੀਜ਼ ਨੂੰ, ਬੱਚਿਆਂ ਨੂੰ ਬਾਹਰ ਕੱਢੋ, ਬਜ਼ੁਰਗਾਂ ਨੂੰ ਇੱਥੇ ਨਾ ਤੁਸੀਂ ਇੱਥੇ ਖਤਰੇ ਦੇ ਵਿੱਚ ਉਹਨਾਂ ਨੂੰ ਨਾ ਰੱਖੋ। ਬਾਕੀ ਸਵੇਰੇ ਮੈਡਮ ਅ, ਸਾਡੇ ਜਿਹੜਾ ਡਿਪਾਰਟਮੈਂਟ ਹੈ ਨਾ, ਉਹ ਬੱਚਿਆਂ ਦਾ ਜੋ ਵੀ ਰਾਸ਼ਨ ਉਹ ਲੇਡੀਜ਼ ਦਾ ਉਹ ਵੀ ਪਹੁੰਚਾ ਦੇਵਾਂਗੇ ਸਵੇਰ ਤੱਕ। ਤੇ ਫੀਡ ਆ ਗਈ ਹੈ ਤੇ ਬਾਕੀ ਵੀ ਆ ਰਿਹਾ, ਪਰ ਇੱਕ ਵਾਰੀ ਤੁਸੀਂ ਸਾਡੀ ਰਿਕੁਐਸਟ ਸੁਣ ਕੇ ਨਾ ਬੱਚਿਆਂ ਨੂੰ, ਲੇਡੀਜ਼ ਨੂੰ ਤੇ ਬਜ਼ੁਰਗਾਂ ਨੂੰ ਇੱਕ ਵਾਰੀ ਸੇਫ ਜਗ੍ਹਾ ਤੇ ਪਹੁੰਚਾਓ। ਕੈਂਪ ਏਰੀਆਜ਼ ਬਣਾ ਦਿੱਤੇ ਆ ਉੱਚੀ ਜਗ੍ਹਾ ਤੇ, ਤੇ ਅਸੀਂ ਇੰਤਜ਼ਾਮ ਕੀਤਾ ਹੋਇਆ, ਤੁਸੀਂ ਇੱਕ ਵਾਰੀ ਉਹਨਾਂ ਨੂੰ ਬਾਹਰ ਕੱਢ ਦਿਓ, ਠੀਕ ਹੈ ਨਾ? ਤੁਹਾਡੀ ਸੇਫਟੀ ਲਈ ਕਹਿ ਰਹੇ ਹਾਂ। ਬਾਕੀ ਕੋਈ ਆਪਾਂ ਨੂੰ ਲੱਗਦਾ ਕੋਈ ਹੈਂਡੀਕੈਪ ਹੈ, ਕੋਈ ਹੋਰ ਬਜ਼ੁਰਗ ਹੈ, ਤਾਂ ਉਹਦੇ ਲਈ ਵੀ ਇੰਤਜ਼ਾਮ ਹੈਗਾ। ਮਤਲਬ ਕਿਸੇ ਨੂੰ ਇੱਥੇ ਐਵੇਂ ਤਰਸ ਦਾ ਪਾਤਰ ਨਾ ਬਣਾਇਓ, ਠੀਕ ਹੈ?
ਠੀਕ ਹੈ ਜੀ। ਮੈਡਮ, ਇੱਕ ਹੋਰ ਹੈ, ਜਿਵੇਂ ਪੱਕੀਆਂ ਸਾਡੀਆਂ ਜ਼ਮੀਨਾਂ ਜਿਹੜੀ ਮਲਕੀਅਤ ਹੈ, ਮਾਲਕੀ ਹੈ ਸਾਡੇ ਕੋਲ, ਉਹਨਾਂ ਦਾ ਤਾਂ ਮੁਆਵਜ਼ਾ ਮਿਲਦਾ ਹੀ ਮਿਲਦਾ ਹੈ, ਲੇਕਿਨ ਜੋ ਸਾਡਾ ਕੱਚਾ ਮਾਜ ਹੈ ਨਾ, ਏਰੀਆ ਜਿਹੜਾ ਕੱਚਾ ਹੈ, ਉਹਦਾ ਸਾਨੂੰ ਕੁਝ ਵੀ ਨਹੀਂ ਮਿਲਦਾ ਜੀ।
ਹਾਂ ਹਾਂ
ਉਹਦੇ ਬਾਰੇ ਥੋੜਾ ਨਾ
ਜਿਹੜਾ ਉਹੀ ਐਮਐਲਏ ਸਾਹਿਬ ਤੁਸੀਂ ਗੱਲ ਕਰਦੇ ਸੀ?
ਉਹੀ ਹੈ ਜੀ।
ਉਹ ਨਾ ਤੁਹਾਡਾ ਵੱਡਾ ਮਸਲਾ ਹੈ, ਮੈਨੂੰ ਐਮਐਲਏ ਸਾਹਿਬ ਨੇ ਦੱਸਿਆ ਤੇ ਲੈ ਕੇ ਜਾਵਾਂਗੇ ਸੀਐਮ ਸਾਹਿਬ ਕੋਲ, ਪਹਿਲਾਂ ਹੀ ਲੈ ਚੁੱਕੇ ਆ ਇਹ, ਪਰ ਇਹ ਤੁਹਾਡੇ ਹੱਕ ਲਈ ਮੈਂ ਵੀ ਜਾਊਂਗੀ। ਇਹ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੇ ਪੁਰਾਣੇ ਅਲਾਟ ਹੋਏ ਸੀਗੇ, ਉਹ ਤੁਹਾਡੀ ਮਤਲਬ ਰਜਿਸਟਰੀ ਤੁਹਾਡੇ ਨਾਮ ਨਹੀਂ ਹੈਗੀ।
ਕਈ ਜ਼ਮੀਨਾਂ ਇਹੋ ਜਿਹੀਆਂ ਨੇ ਜਿਹੜੀਆਂ ਦੋ ਹਜ਼ਾਰ ਸੱਤ ਚ ਅਸੀਂ ਲਗਾਨ ਭਰ ਕੇ ਛੇ ਛੇ ਹਜ਼ਾਰ ਰੁਪਇਆ ਪੱਕੀਆਂ ਕਰਵਾਈਆਂ ਨੇ, ਬਾਅਦ ਚ ਮਗਰੋਂ ਦੋ ਹਜ਼ਾਰ ਬਾਰਾਂ ਕਿ ਤੇਰਾਂ ਚ ਫਿਰ ਕੱਚੀਆਂ ਹੋ ਗਈਆਂ ਸੀ। ਤਾਂ ਉਹਨਾਂ ਦਾ ਕੋਈ ਪੁਖਤਾ ਹੱਲ ਕੀਤਾ ਜਾਵੇ, ਬਣਾਇਆ ਜਾਵੇ ਨਾ ਦੁਬਾਰਾ, ਤਾਂ ਬੜੀ ਮਿਹਰਬਾਨੀ ਹੋਏਗੀ ਪੰਜਾਬ ਗਵਰਨਮੈਂਟ।
ਉਹ- ਉਹ ਆਪਾਂ ਲੈ ਕੋਈ ਨਹੀਂ, ਮੈਂ ਸੀ ਆਪਣੇ ਐਮਐਲਏ ਸਾਹਿਬ ਦੇ ਨਾਲ ਚੱਲੂੰਗੀ, ਤੁਹਾਡਾ ਸਾਥ ਦੇਵਾਂਗੇ, ਕੋਈ ਨਹੀਂ। ਤੇ ਹੁਣ ਫਿਲਹਾਲ ਜਿਹੜੀ ਮੁਸੀਬਤ ਪਈ ਹੈ, ਇਹਨੂੰ ਆਪਾਂ ਇਹਦੇ ਤੋਂ ਬਚੀਏ।
ਠੀਕ ਹੈ।
ਤੇ ਕੋਈ ਬਿਮਾਰ ਬਮੂਰ ਤਾਂ ਨਹੀਂ ਹੋ ਰਿਹਾ?
ਬਿਮਾਰ ਜੀ ਵੈਸੇ ਪੰਜ ਛੇ ਪਰਸੈਂਟ ਹੀ ਹੋ ਰਹੇ ਨੇ ਲੋਕ ਬਾਕੀ, ਲੇਕਿਨ ਜਿਹਨੂੰ ਨਾ ਮੈਡਮ ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਜਿਹਨੂੰ ਬੁਖਾਰ ਹੋ ਰਿਹਾ ਨਾ, ਉਹਨੂੰ ਇੱਕ ਵਾਇਰਲ ਟਾਈਪ ਦਾ ਬੁਖਾਰ ਹੋ ਰਿਹਾ ਹੈ, ਉਹ ਪੇਸ਼ੈਂਟ ਜਲਦੀ ਨਾਲ ਠੀਕ ਨਹੀਂ ਹੋ ਰਿਹਾ।
ਅੱਛਾ, ਹੈਗੇ ਆ ਦਵਾਈ? ਦਵਾਈ
ਦਵਾਈ ਉਹ ਲੈ ਰਹੇ ਨੇ, ਜਿਵੇਂ ਮੈਡੀ ਮੈਡੀਸਨ ਟੀਮਾਂ ਆ ਰਹੀਆਂ ਨੇ ਮੈਡੀਕਲ ਦੀ ਇੱਥੇ ਭੇਜੀਆਂ ਸਰਕਾਰ ਵੱਲੋਂ।
ਅੱਛਾ ਅੱਛਾ।
ਉਹਨਾਂ ਕੋਲੋਂ ਲੋਕਲ ਇੱਥੋਂ ਲੋਕ ਲੈ ਰਹੇ ਨੇ।
ਅੱਛਾ।
ਲੇਕਿਨ ਉਹਨਾਂ ਦਾ ਨਾ ਹੱਲ ਨਹੀਂ।
ਵੀ ਹੋ ਰਿਹਾ ਬੁਖਾਰ,
ਹਾਂ।
ਮੈਡੀਕਲ ਟੀਮਸ ਤਾਂ ਮੈਮ ਭੇਜ ਰਹੇ ਆ, ਫਿਰ ਇਹਨਾਂ ਨੂੰ ਚੈੱਕ ਕਰਵਾ ਲੈਂਦੇ
ਹਾਂ, ਦੇਖੋ ਕਿੰਨੇ ਕੁ ਬੰਦਿਆਂ ਨੂੰ ਹੋਇਆ?
ਬਾਹਲਿਆਂ ਨੂੰ ਹੈਗਾ ਜੀ।
ਅੱਛਾ।
ਕਮ ਸੇ ਕਮ ਸੌ ਮਗਰੋਂ ਪੰਜ ਦਸ ਪਰਸੈਂਟ ਤੁਹਾਨੂੰ ਹਰੇਕ ਪਿੰਡ ਦੇ ਵਿੱਚੋਂ ਮਰੀਜ਼ ਮਿਲਣਗੇ।
ਅੱਛਾ।
ਹਾਂਜੀ।
ਦਵਾਈ ਮਿਲ ਰਹੀ ਹੈ ਨਾ ਸਾਰਿਆਂ ਨੂੰ?
ਹਾਂਜੀ, ਦਵਾਈ ਮਿਲਦੀ।
ਕੋਈ ਨਹੀਂ, ਉਹ ਫਿਰ ਟੀਮਾਂ ਹੋਰ ਭੇਜ ਦਿੰਨੇ ਆ।
ਹਾਂਜੀ।
ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ, ਲੈਬ ਟੈਸਟ ਵੀ ਫਿਰ ਤਾਂ ਕਰਾਉਣਾ।
ਹਾਂਜੀ, ਉਹ ਕੋਈ ਲੈਬ ਟੈਸਟ ਵਾਲੇ ਨਾਲ ਆਉਣ ਨਾ, ਕਿਉਂਕਿ ਲੋਕਾਂ ਦੀ ਮਜਬੂਰੀ ਹੈ, ਇੱਥੋਂ ਨਿਕਲ ਨਹੀਂ ਸਕਦੇ।
ਕੈਂਸਰ ਦੇ ਮਰੀਜ਼ ਗਰੀਬ ਘਰ ਹੈ ਜੀ ਉਹਨਾਂ ਦਾ, ਉਹ ਇਲਾਜ ਕੋਨੇ ਘਰੇ ਬੈਠੇ।
ਨਹੀਂ, ਉਹ ਤੁਸੀਂ ਇੱਕ ਵਾਰੀ ਫਿਰ ਉਹਨਾਂ ਨੂੰ ਬਾਹਰ ਤਾਂ
ਕਾਰਡ ਤੇ ਕੁਝ ਵੀ ਨਹੀਂ ਬਣਿਆ ਹੋਇਆ, ਕਿੱਥੇ ਇਲਾਜ ਚੱਲਦਾ ਪਿਆ ਉਹਨਾਂ ਦਾ?
ਏਮਸ ਗਏ ਸੀ, ਉੱਥੇ ਕਹਿੰਦੇ ਸਾਡੀ ਸੁਣਵਾਈ ਨਹੀਂ ਹੋਈ।
ਨਹੀਂ, ਕਿਉਂ ਨਹੀਂ, ਆਪਾਂ ਇੱਥੇ ਮੈਡੀਕਲ ਕਾਲਜ ਫਰੀਦਕੋਟ ਕਰਾ ਦਿੰਨੇ ਆ। ਹਾਂ, ਤੁਸੀਂ ਲਿਆਓ ਮਰੀਜ਼ ਨੂੰ ਇੱਕ ਵਾਰੀ ਬਾਹਰ ਕਢਾਓ। ਹਾਂ, ਮੈਨੂੰ ਦੱਸ ਦੇਣਾ ਕਿਹੜਾ, ਮੈਂ ਕਰਵਾ ਦਿੰਨੀ।